ਇਹਨਾਂ ਨੂੰ ਕੋਈ ਫਿਕਰ ਨਾ ਕਰੋ। ਆ ਕਾਂਗਰਸੀ ਏਜੰਟ ਹੈ, ਆ ਉਹ ਪਾਰਟੀ ਨੇ ਭੇਜੇ ਜਿਨ੍ਹਾਂ ਨੇ ਟੈਂਕਾਂ ਤੋਪਾਂ ਨਾਲ ਤੁਹਾਡੇ ਗੁਰੂ ਘਰਾਂ 'ਚ ਹਮਲੇ ਕੀਤੇ।
ਹਰਿਆਣਾ ਦੇ ਪਿਹੋਵਾ ਵਿੱਚ ਸੁਖਬੀਰ ਬਾਦਲ ਦੀ ਅੱਜ ਰੈਲੀ ਰੱਖੀ ਹੋਈ ਸੀ। ਜਦੋਂ ਸੁਖਬੀਰ ਬਾਦਲ ਵੱਲੋਂ ਰੈਲੀ ਨੂੰ ਸੰਬੋਧਨ ਕੀਤਾ ਜਾ ਰਿਹਾ ਸੀ ਤਾਂ ਉਸ ਸਮੇਂ ਕੁਝ ਲੋਕ ਵਿਰੋਧ ਕਰਨ ਦੇ ਲਈ ਇਸ ਰੈਲੀ ਵਿੱਚ ਪਹੁੰਚ ਗਏ। ਹਾਲਾਂਕਿ ਇਹਨਾਂ ਲੋਕਾਂ ਨੂੰ ਸੁਖਬੀਰ ਬਾਦਲ ਤੱਕ ਨਹੀਂ ਪਹੁੰਚਣ ਦਿੱਤਾ ਗਿਆ ਅਤੇ ਪਿੱਛੇ ਹੀ ਇਹਨਾਂ ਲੋਕਾਂ ਨੂੰ ਰੋਕ ਲਿਆ ਗਿਆ, ਪਰ ਪਹੁੰਚੇ ਇਹਨਾਂ ਲੋਕਾਂ ਨੂੰ ਵੇਖ ਕੇ ਸੁਖਬੀਰ ਬਾਦਲ ਦੀ ਸਟੇਜ ਤੇ ਹਲਚਲ ਜ਼ਰੂਰ ਹੋਣ ਲੱਗ ਗਈ ਤੇ ਸੁਖਬੀਰ ਬਾਦਲ ਨੇ ਕਿਹਾ ਕਿ ਇਹ ਕਾਂਗਰਸ ਦੇ ਏਜੰਟ ਨੇ ਜਿਹੜੇ ਕਿ ਕਾਂਗਰਸ ਵੱਲੋਂ ਵਿਰੋਧ ਕਰਨ ਦੇ ਲਈ ਭੇਜੇ ਹੋਏ ਨੇ।
ਸਿੱਖ ਕੌਮ ਕਿਤੇ ਆਪਣਾ ਭਲਾ ਨਹੀਂ ਸੋਚਦੀ। ਤੁਸੀਂ ਹਰ ਰੋਜ਼ ਅਰਦਾਸ ਦੇਖ ਲਓ, ਸਿੱਖ ਕੌਮ ਦੀ ਇੱਕੋ ਇੱਕ ਅਰਦਾਸ ਹੁੰਦੀ ਹੈ, ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਕਿਉਂ? ਕਿਉਂਕਿ ਸਾਡੀ ਸੋਚ ਹੀ ਸਰਬੱਤ ਦੇ ਭਲੇ ਦੀ ਹੈ। ਇਹਨਾਂ ਨੂੰ ਕੋਈ ਫਿਕਰ ਨਾ ਕਰੋ। ਆ ਕਾਂਗਰਸੀ ਏਜੰਟ ਹੈ, ਆ ਉਹ ਪਾਰਟੀ ਨੇ ਭੇਜੇ ਜਿਨ੍ਹਾਂ ਨੇ ਟੈਂਕਾਂ ਤੋਪਾਂ ਨਾਲ ਤੁਹਾਡੇ ਗੁਰੂ ਘਰਾਂ 'ਚ ਹਮਲੇ ਕੀਤੇ, ਜਿਨ੍ਹਾਂ ਨੇ ਹਜ਼ਾਰਾਂ ਨੇ ਤੁਹਾਡਾ ਕਤਲੇਆਮ ਕਰਾਇਆ। ਆ ਉਹ ਪਾਰਟੀਆਂ ਜਿਹੜੀਆਂ ਪਾਰਟੀਆਂ ਨੇ ਆਪਣੀ ਮਰਿਆਦਾ ਭੰਗ ਕੀਤੀ।
ਸੋ ਆਪਣੀ ਰੈਲੀ ਦੌਰਾਨ ਸੁਖਬੀਰ ਬਾਦਲ ਵੱਲੋਂ ਜਿੱਥੇ ਕਾਂਗਰਸ ਤੇ ਤਿੱਖੇ ਨਿਸ਼ਾਨੇ ਸਾਧੇ ਗਏ, ਉੱਥੇ ਹੀ ਹਰਿਆਣਾ ਵਿੱਚ ਅਕਾਲੀ ਦਲ ਨੂੰ ਲਿਆਉਣ ਤੇ ਹਰਿਆਣਾ ਵਾਸੀਆਂ ਨਾਲ ਵੱਡੇ ਵੱਡੇ ਵਾਅਦੇ ਵੀ ਕੀਤੇ ਗਏ ਨੇ।
ਅੱਜ ਪੰਜਾਬ ਵਿੱਚ ਤੁਸੀਂ ਦੇਖਿਆ ਹੋਣਾ, ਕਿਸਾਨੀ ਦੀ ਜੋ ਸਹੂਲਤਾਂ ਮਿਲਦੀਆਂ, ਜੋ ਉੱਥੇ ਪਿੰਡਾਂ ਵਿੱਚ ਕਿਸਾਨੀ ਨੂੰ ਸਹੂਲਤਾਂ ਮਿਲਦੀਆਂ, ਭਾਵੇਂ ਉੱਥੇ ਨਹਿਰੀ ਪਾਣੀ ਹੈ ਜਿਹੜਾ ਮੁਫਤ ਦਿੱਤਾ ਜਾਂਦਾ ਹੈ, ਉੱਥੇ ਟਿਊਬਵੈੱਲਾਂ ਦੇ ਬਿੱਲ ਮਾਫ ਹੈ ਪੰਜਾਬ ਵਿੱਚ, ਉੱਥੇ ਚੌਵੀ ਘੰਟੇ ਬਿਜਲੀ ਆਉਂਦੀ ਹੈ, ਉੱਥੇ ਗਰੀਬ ਨੂੰ ਹਰ ਕਿਸਮ ਦੀ ਸਹੂਲਤ ਹੈ। ਆ ਕਿਉਂ ਹੈ ਕਿ ਬਾਦਲ ਸਾਹਿਬ ਨੇ ਉਹ ਦਿੱਤੀਆਂ ਤੇ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ। ਅੱਜ ਜਿਵੇਂ ਤੁਹਾਡੇ ਬਿਜਲੀ ਦੇ ਬਿੱਲ ਤੁਹਾਡੇ ਇੱਥੇ ਲੱਗਦੇ ਐ, ਜੇ ਸਰਕਾਰਾਂ ਚਾਹਣ, ਕੋਈ ਮਾਮੂਲੀ ਗੱਲ ਹੈ, ਮਾਫ ਹੋਣੇ ਚਾਹੀਦੇ ਹੈ। ਤੇ ਮੈਂ ਕਹਿਣਾ ਚਾਹਣਾ, ਤੁਸੀਂ ਮਿਹਰ ਕਰੋ ਸ਼੍ਰੋਮਣੀ ਅਕਾਲੀ ਦਲ ਨੂੰ, ਦਾ ਝੰਡਾ ਬੁਲੰਦ ਕਰੋ ਹਰਿਆਣੇ ਵਿੱਚ, ਤੁਹਾਡੇ ਟਿਊਬਵੈੱਲਾਂ ਦੇ ਬਿੱਲ ਵੀ ਮਾਫ ਹੋ ਜਾਣਗੇ। ਇੱਥੇ ਕੋਈ ਕਿਸਾਨ ਨੂੰ ਹਰਿਆਣੇ ਵਿੱਚ ਬਿੱਲ ਦੇਣ ਦੀ ਲੋੜ ਨਹੀਂ ਪੈਣੀ।
ਇਸ ਤੋਂ ਇਲਾਵਾ ਸੁਖਬੀਰ ਬਾਦਲ ਨੇ ਇਸ ਰੈਲੀ ਨੂੰ ਸੰਬੋਧਨ ਕਰਦੇ ਹੋਏ ਕੀ ਕੁਝ ਕਿਹਾ, ਉਹ ਤੁਹਾਨੂੰ ਸਾਰਾ ਸੁਣਾ ਦਿੰਦੇ ਹਾਂ।
ਸਿੱਖ ਕੌਮ ਦੀ ਅਗਵਾਈ ਜੇ ਕੋਈ ਪਾਰਟੀ ਕਰਦਾ ਦੁਨੀਆ ਵਿੱਚ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਤੁਸੀਂ ਹਰਿਆਣੇ ਵਿੱਚ ਬੈਠੇ ਹੋ, ਹਰਿਆਣੇ ਵਾਲਿਓ, ਮੇਰੇ ਸਿੱਖ ਭੈਣ ਭਰਾ, ਜੇ ਪੰਜਾਬ ਤੋਂ ਬਾਅਦ ਸਭ ਤੋਂ ਜ਼ਿਆਦਾ ਸਿੱਖ ਭੈਣ ਭਰਾ ਕਿਤੇ ਰਹਿੰਦੇ ਆ, ਆਪਣੇ ਹਰਿਆਣੇ 'ਚ ਰਹਿੰਦੇ ਹੋ। ਪਰ ਹਰਿਆਣੇ ਵਿੱਚ ਤੁਹਾਨੂੰ ਉਹ ਤਾਕਤ ਨਹੀਂ ਮਿਲੀ, ਤੁਹਾਡੀ ਕੋਈ ਆਵਾਜ਼ ਨਹੀਂ ਬਣੀ, ਤੁਸੀਂ ਆਪਣੇ ਐਮਐਲਏ ਮੰਤਰੀ ਨਹੀਂ ਬਣਾ ਸਕੇ, ਤੁਹਾਨੂੰ ਕੋਈ ਪੁੱਛਦਾ ਨਹੀਂ, ਕਿਉਂਕਿ ਤੁਹਾਡੀ ਕੋਈ ਪਾਰਟੀ ਨਹੀਂ, ਤੁਸੀਂ ਝੰਡੇ ਥੱਲੇ ਇਕੱਠੇ ਨਹੀਂ। ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਕੱਲੀ ਹਰਿਆਣੇ ਦੇ ਸਿੱਖ ਭੈਣ ਭਰਾਵਾਂ ਵਾਸਤੇ ਨਹੀਂ, ਪੂਰੇ ਦੁਨੀਆ ਵਿੱਚ ਜੇ ਕਿਸੇ ਸਿੱਖ ਭੈਣ ਭਰਾ ਨੂੰ ਕੋਈ ਸਮੱਸਿਆ ਹੋ ਜਾਏ, ਉਹਨਾਂ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਅਗਵਾਈ ਕਰਨ ਨੂੰ ਤਿਆਰ ਹੈ। ਤੁਸੀਂ ਦੇਖੋ, ਜਿਵੇਂ ਹੁਣੀ ਸਿੱਕਿਮ ਵਿੱਚ ਆਪਣੇ ਜਿਹੜੇ ਸਿੱਖ ਭੈਣ ਭਰਾ ਰਹਿੰਦੇ ਆ, ਉਹਨਾਂ ਨੂੰ ਮੁਸ਼ਕਲ ਆਈ, ਉਹਨਾਂ ਨੂੰ ਉਹ ਸਿੱਕਿਮ ਦੀ ਸਰਕਾਰ ਉਹ ਤੰਗ ਕਰਨ ਲੱਗੀ। ਉਹਨਾਂ ਨੇ ਮੈਨੂੰ ਟੈਲੀਫੋਨ ਕੀਤਾ, ਮੈਂ ਪ੍ਰਧਾਨ ਮੰਤਰੀ ਹੋਮ ਮਿਨਿਸਟਰ ਨਾਲ ਗੱਲ ਕੀਤੀ, ਅਸੀਂ ਸਿੱਕਿਮ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ, ਨਾਲ ਦੇ ਨਾਲ ਉਹ ਸਮੱਸਿਆ ਹੱਲ ਹੋ ਗਈ। ਮਣੀਪੁਰ, ਮਿਜ਼ੋਰਮ ਵਿੱਚ ਆਪਣੇ ਸਿੱਖ ਭੈਣ ਭਰਾ ਜੋ ਪੁਰਾਣੇ ਫਸੇ ਸੀ, ਉਹਨਾਂ ਨੂੰ ਉੱਥੇ ਉਠਾਇਆ ਜਾ ਰਿਹਾ ਸੀ, ਉਹਨਾਂ ਦਾ ਟੈਲੀਫੋਨ ਮੇਰੇ ਕੋਲੇ ਆਇਆ। ਮੈਂ ਨਾਲ ਦੇ ਨਾਲ ਪ੍ਰਧਾਨ ਮੰਤਰੀ ਦੇਸ਼ ਦੇ ਨਾਲ ਹੋਮ ਮਿਨਿਸਟਰ ਨਾਲ ਗੱਲ ਕੀਤੀ ਤੇ ਨਾਲ ਦੇ ਨਾਲ ਉਹਨਾਂ ਦਾ ਮਸਲਾ ਹੱਲ ਕਰਾ ਦਿੱਤਾ। ਫਰਾਂਸ ਵਿੱਚ ਆਪਣੇ ਸਿੱਖ ਭੈਣ ਭਰਾਵਾਂ ਨੂੰ ਪੱਗ ਨਹੀਂ ਬੰਨਣ ਦੇ ਰਹੇ ਸੀ। ਅਸੀਂ ਫਰਾਂਸ ਦੇ ਰਾਸ਼ਟਰਪਤੀ ਨਾਲ ਆਪਣੇ ਪ੍ਰਧਾਨ ਮੰਤਰੀ ਰਾਹੀਂ ਗੱਲ ਕੀਤੀ, ਉਹਨਾਂ ਦੇ ਐਮਬੈਸਡਰਾਂ ਨਾਲ ਗੱਲ ਕੀਤੀ ਤੇ ਅੱਜ ਫਰਾਂਸ ਵਿੱਚ ਵੀ ਉਹ ਸਮੱਸਿਆ ਹੱਲ ਹੋ ਗਈ ਹੈ।
ਖਾਲਸਾ ਜੀ, ਤੁਸੀਂ ਹਰਿਆਣੇ 'ਚ ਬੈਠੇ ਹੋ, ਯਾਦ ਕਰੋ ਜਦੋਂ ਬੰਸੀ ਲਾਲ ਮੁੱਖ ਮੰਤਰੀ ਸੀ, ਚੁਰਾਸੀ ਦੇ ਕਤਲੇਆਮ ਹੋਏ, ਕਿਵੇਂ ਤੁਹਾਨੂੰ ਨਫ਼ਰਤ ਨਾਲ ਦੇਖਿਆ ਜਾਂਦਾ ਸੀ, ਕਿਵੇਂ ਤੁਹਾਡੇ ਢਾਣੀਆਂ ਤੇ ਪੁਲਿਸ ਆਉਂਦੀ ਸੀ। ਆ ਕਾਂਗਰਸ ਦੀ ਸੋਚ ਸੀ। ਕਾਂਗਰਸ ਪਾਰਟੀ ਨੂੰ ਆਪਾਂ ਭੁੱਲ ਨਹੀਂ ਸਕਦੇ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਟੈਂਕਾਂ ਤੋਪਾਂ ਨਾਲ ਆਪਣੇ ਗੁਰੂ ਧਾਮਾਂ ਤੇ ਹਮਲਾ ਕੀਤਾ, ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕੀਤਾ ਤੇ ਅੱਜ ਤੱਕ ਇਨਸਾਫ ਨਹੀਂ ਮਿਲਣ ਲੱਗਿਆ। ਆ ਤਾਂ ਹਿੰਮਤ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ। ਮੈਂ ਤੇ ਬਾਦਲ ਸਾਹਿਬ ਪ੍ਰਧਾਨ ਮੰਤਰੀ ਕੋਲੇ ਗਏ, ਅਸੀਂ ਕਿਹਾ, ਕਿਉਂਕਿ ਅਸੀਂ ਗੱਠਜੋੜ ਵਿੱਚ ਉੱਥੇ ਉੱਤੇ ਹਾਂ, ਅਸੀਂ ਕਿਹਾ ਕਿ ਅਸੀਂ ਇੱਕੋ ਇੱਕ ਕੰਮ ਲੈਣਾ ਹੈ, ਦੋਸ਼ੀਆਂ ਨੂੰ ਸਜ਼ਾ ਚਾਹੀਦੀ ਹੈ। ਉਦੋਂ ਪ੍ਰਧਾਨ ਮੰਤਰੀ ਨੇ ਐਸਆਈਟੀ ਬਣਾਈ, ਚਾਰ ਸਾਲ ਪਹਿਲੇ ਦੀ ਗੱਲ ਹੈ, ਐਸਆਈਟੀ ਬਣਾਈ, ਇੱਕ ਸਾਲ ਦੇ ਅੰਦਰ ਉਹਦੀ ਇਨਕੁਆਇਰੀ ਕੀਤੀ ਗਈ, ਤਕਰੀਬਨ ਅੱਸੀ ਨੱਬੇ ਕੇਸ ਪੁਰਾਣੇ, ਚੌਂਤੀ ਸਾਲ ਪੁਰਾਣੇ ਖੋਲੇ ਗਏ, ਜਿੱਥੇ ਸੱਜਣ ਕੁਮਾਰ ਸਾਰਿਆਂ ਨੂੰ ਬਰੀ ਕੀਤਾ ਸੀ, ਉਹ ਕੇਸਾਂ ਨੂੰ ਖੁਲਾਇਆ, ਇਨਕੁਆਇਰੀ ਇੱਕ ਸਾਲ 'ਚ ਹੋ ਗਈ, ਸਪੈਸ਼ਲ ਕੋਰਟ ਬਣਾਏ ਗਏ। ਤੁਸੀਂ ਦੇਖ ਲਓ, ਤਿੰਨ ਸਾਲਾਂ ਦੇ ਅੰਦਰ ਸੱਜਣ ਕੁਮਾਰ ਨੂੰ ਅੰਦਰ ਜੇਲ੍ਹ 'ਚ ਭੇਜ ਦਿੱਤਾ, ਜਿਹੜਾ ਚੌਂਤੀ ਸਾਲ ਬਾਹਰ ਕਾਂਗਰਸ ਨੇ ਬਚਾ ਕੇ ਰੱਖਿਆ ਸੀ। ਆ ਫਰਕ ਹੈ ਆਪਣਿਆਂ ਤੇ ਪਰਾਇਆਂ 'ਚ ਫਰਕ ਹੈ। ਜੋ ਦਰਦ ਸ਼੍ਰੋਮਣੀ ਅਕਾਲੀ ਦਲ ਤੁਹਾਡਾ ਸਮਝ ਸਕਦਾ ਹੈ, ਜੋ ਦਰਦ ਤੁਹਾਡਾ ਜਾਣਦਾ ਹੈ, ਜੋ ਕੌਮ ਦੀ ਗੱਲ ਕਰ ਸਕਦਾ ਹੈ, ਕੱਲਾ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਆਈ, ਜਦੋਂ ਵੀ ਆਈ, ਸਿੱਖ ਵਿਰਸੇ ਨੂੰ ਸੰਭਾਲ ਕੇ ਰੱਖਿਆ। ਤੁਸੀਂ ਜਾ ਕੇ ਦੇਖੋ ਪੰਜਾਬ ਵਿੱਚ ਕਿਵੇਂ ਅਸੀਂ ਵਿਰਾਸਤ ਖਾਲਸਾ ਅਨੰਦਪੁਰ ਸਾਹਿਬ ਬਣਾਇਆ, ਕਿਵੇਂ ਛੋਟਾ ਘੱਲੂਘਾਰਾ ਵੱਡੇ ਘੱਲੂਘਾਰਾ ਦੀ ਯਾਦ ਬਣਾਈ ਹੈ। ਖਾਲਸਾ ਜੀ, ਆਪਣੇ ਬੱਚਿਆਂ ਨੂੰ ਪਤਾ ਨਹੀਂ ਵੱਡੇ ਘੱਲੂਘਾਰਾ ਕੀ ਚੀਜ਼ ਹੈ। ਵੱਡੇ ਘੱਲੂਘਾਰਾ ਉਹ ਹੈ ਜਦੋਂ ਮੁਗਲਾਂ ਨੇ ਪੈਂਤੀ ਹਜ਼ਾਰ ਸਿੰਘ ਸਿੰਘੀਆਂ ਨੂੰ ਸ਼ਹੀਦ ਕੀਤਾ, ਪਰ ਆਪਣੇ ਅੱਜ ਦੀ ਜਨਰੇਸ਼ਨ ਨੂੰ, ਅੱਜ ਦੇ ਬੱਚਿਆਂ ਨੂੰ ਪਤਾ ਨਹੀਂ। ਬਾਦਲ ਸਾਹਿਬ ਨੇ ਉੱਥੇ ਬਹੁਤ ਵੱਡੀ ਯਾਦਗਾਰ ਬਣਾ ਦਿੱਤੀ, ਛੋਟੇ ਘੱਲੂਘਾਰੇ ਦੀ ਯਾਦਗਾਰ ਬਣਾਤੀ, ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣਾਤੀ।
ਮੋਤੀ ਰਾਮ ਮਹਿਤਾ ਦੀ ਯਾਦਗਾਰ ਬਣਾ ਦਿੱਤੀ। ਤੁਸੀਂ ਜਾ ਕੇ ਦਰਬਾਰ ਸਾਹਿਬ ਜਾ ਕੇ ਦੇਖੋ, ਕਿੰਨੀ ਖੂਬਸੂਰਤੀ ਨਾਲ ਵਿਰਾਸਤੇ ਮਾਰਗ ਬਣਾਇਆ ਹੈ ਚਾਰੋਂ ਤਰਫ। ਕਿਉਂ? ਕੱਲੇ ਬਾਦਲ ਸਾਹਿਬ ਨੇ, ਕੱਲੇ ਸਿੱਖ ਧਰਮਾਂ ਦੇ ਸਥਾਨ ਨਹੀਂ, ਜਿਵੇਂ ਗੁਰੂ ਸਾਹਿਬਾਨ ਨੇ ਸਿਖਾਇਆ ਕਿ ਸਿੱਖ ਸਰਬੱਤ ਦਾ ਭਲਾ ਜਾਣਦਾ ਕਰਦਾ, ਸਰਬੱਤ ਦਾ ਭਲਾ ਮੰਨਦਾ। ਤੁਸੀਂ ਜਾ ਕੇ ਦੇਖੋ, ਬਾਦਲ ਸਾਹਿਬ ਨੇ ਘੱਟ ਤੋਂ ਘੱਟ ਢਾਈ ਤਿੰਨ ਸੌ ਕਰੋੜ ਰੁਪਏ ਲਾ ਕੇ ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਸਜਾ ਦਿੱਤਾ। ਦੁਰਗਿਆਣਾ ਮੰਦਿਰ ਨੂੰ ਇੰਨਾ ਖੂਬਸੂਰਤ ਸਰਕਾਰੀ ਖਰਚ ਤੋਂ ਸਜਾਇਆ। ਗੁਰੂ ਰਵਿਦਾਸ ਜੀ ਮਹਾਰਾਜ ਦੀ ਜਿਹੜੀ ਜਗ੍ਹਾ ਹੈ, ਤੁਸੀਂ ਦੇਖੋ, ਇੰਨੀ ਖੂਬਸੂਰਤ ਬਣਾ ਦਿੱਤੀ ਹੈ ਬਾਦਲ ਸਾਹਿਬ ਨੇ ਉਦੋਂ ਦੋ ਢਾਈ ਸੌ ਕਰੋੜ ਰੁਪਇਆ ਲਾ ਕੇ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਦਾ ਜਦੋਂ ਰਾਜ ਪੰਜਾਬ 'ਚ ਹੁੰਦਾ, ਤੁਸੀਂ ਦੇਖੋ, ਸਾਰੇ ਧਰਮਾਂ ਦੇ ਪਵਿੱਤਰ ਸਥਾਨ ਜਾਂ ਪਵਿੱਤਰ ਦਿਨ ਸਰਕਾਰੀ ਤੌਰ ਤੇ ਮਨਾਏ ਜਾਂਦੇ ਸੀ ਤੇ ਪੂਰੇ ਧੂਮ-ਧਾਮ ਨਾਲ ਮਨਾਏ ਜਾਂਦੇ ਸੀ। ਸੋ ਖਾਲਸਾ ਜੀ, ਮੈਂ ਇੱਕੋ ਹੀ ਬੇਨਤੀ ਕਰਨਾ ਆ, ਅਸੀਂ ਹਰਿਆਣੇ ਦੇ ਤੁਹਾਨੂੰ ਤਾਕਤ ਦੇਣ ਵਾਸਤੇ ਆਏ ਹਾਂ। ਤੁਹਾਨੂੰ ਤੁਹਾਡੀ ਤਾਕਤ ਤੁਹਾਨੂੰ ਮਿਲ ਗਈ ਤੁਹਾਡੀ, ਦੇਖ ਲਓ ਅੱਜ ਤੁਸੀਂ ਕਿੱਥੇ ਆ। ਜੇ ਤੁਹਾਡੇ ਹੱਥ 'ਚ ਤਾਕਤ ਹੋਏ ਤਾਂ ਤੁਹਾਨੂੰ ਕਿੰਨਾ ਫਾਇਦਾ ਹੋ ਸਕਦਾ ਹੈ। ਕਈ ਸੂਬਿਆਂ ਚਲੇ ਜਾਓ, ਹੁਣ ਉੱਤਰ ਪ੍ਰਦੇਸ਼ ਚਲੇ ਜਾਓ, ਦੂਜੇ ਸੂਬਿਆਂ 'ਚ ਆਪਣੇ ਕਿੰਨੇ ਭੈਣ ਭਰਾ ਰਹਿੰਦੇ ਆ, ਪਰ ਕੋਈ ਪੁੱਛਦਾ ਨਹੀਂ, ਕੋਈ ਉਹਨਾਂ ਨੂੰ ਬੁਲਾਉਂਦਾ ਨਹੀਂ। ਜੇ ਉਹਨਾਂ ਦੇ ਕੁਝ ਜ਼ੁਲਮ ਹੋ ਜਾਏ, ਕੋਈ ਉਹਨਾਂ ਦੀ ਬਾਂਹ ਫੜਨ ਵਾਲਾ ਨਹੀਂ। ਸੋ ਇਸ ਕਰਕੇ ਹੁਣ ਸ਼੍ਰੋਮਣੀ ਅਕਾਲੀ ਦਲ ਦਿੱਲੀ ਵਿੱਚ ਤੁਸੀਂ ਦੇਖਿਆ, ਦਿੱਲੀ ਵਿੱਚ ਬਹੁਤ ਸੰਗਤ ਨਾਲ ਆਪਣੇ ਭੈਣ ਭਰਾ ਰਹਿੰਦੇ ਆ। ਅਸੀਂ ਇਲੈਕਸ਼ਨ ਲੜਨ ਦਾ ਫੈਸਲਾ ਕੀਤਾ, ਉੱਥੇ ਤਿੰਨ ਐਮਐਲਏ ਅਸੀਂ ਆਪਣੇ ਬਣਾਤੇ ਦਿੱਲੀ ਸ਼੍ਰੋਮਣੀ ਅਕਾਲੀ ਦਲ ਦੇ।